A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਾਲਾਨਾ ਮੇਲਾ ਸਿੱਧ ਪੁਰਸ਼ਾਂ ਦਾ ਡੇਰਾ ਬਾਬਾ ਗੁਸਾਈਂ ਆਣਾ ਵਿਖੇ ਜੋ ਸਾਲਾਨਾ ਮੇਲਾ ਭਰਦਾ ਹੈ, ਅੱਜ ਅਸੀਂ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਹੈ। ਰਾਤ ਦੇ ਸਮੇਂ ਮੇਲਾ ਭਰਿਆ ਹੋਇਆ ਹੈ ਇੱਥੇ। ਬਾਰਿਸ਼ ਦੇ ਕਾਰਨ ਇਹ ਮੇਲਾ ਘੱਟ ਹੈ, ਹੌਲੀ ਹੌਲੀ ਮੇਲਾ ਇਹ ਭਰ ਰਿਹਾ ਹੈ ਤੇ ਇੱਥੇ ਜੋ ਸੰਗਤਾਂ ਆਈਆਂ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਤੁਹਾਨੂੰ ਝਲਕੀਆਂ ਵੀ ਦਿਖਾਉਂਦੇ ਹਾਂ।
ਮੇਲਾ ਆ ਗਿਆ ਗੁਸਾਈਆਂ ਨੇ ਡੇਰੇ ਦਾ, ਮੇਲਾ ਆ ਗਿਆ, ਆ ਗਿਆ ਗੁਸਾਈਆਂ ਨੇ ਡੇਰੇ ਦਾ, ਜਿੱਥੇ ਨੇ ਦੁੱਧ ਪੁੱਤ ਮਿਲਦੇ ਮਿਲਦੇ। ਝੜੀ ਵਾਲਾ ਹਾਲ ਜਾਣਦਾ ਜੀ ਸਭ ਦਿਲ ਦੇ, ਗੁਰੂ ਮੇਰਾ ਹਾਲ ਜਾਣਦਾ ਜੀ ਸਭ ਦਿਲ ਦੇ, ਝੜੀ ਵਾਲਾ ਹਾਲ ਜਾਣਦਾ ਜੀ ਸਭ ਦਿਲ ਦੇ। ਦਿਨ ਰਾਤ ਧੂਣਾ ਸਾਧਾਂ ਦਾ ਹੈ ਚੱਲਦਾ, ਦਿਨ ਰਾਤ ਧੂਣਾ, ਦਿਨ ਰਾਤ ਧੂਣਾ ਸਾਧਾਂ ਦਾ ਹੈ ਚੱਲਦਾ, ਭਭੂਤੀ ਲਾਇਆ ਆਰਾਮ ਮਿਲਦਾ ਮਿਲਦਾ। ਗੁਸਾਈ ਵਾਲੇ ਬੁੱਝ ਲੈਂਦੇ ਨੇ ਜੀ ਹਾਲ ਦਿਲ ਦਾ, ਗੁਸਾਈ ਵਾਲੇ ਬੁੱਝ ਲੈਂਦੇ ਨੇ ਜੀ ਹਾਲ ਦਿਲ ਦਾ, ਗੁਸਾਈ ਵਾਲੇ ਬੁੱਝ ਲੈਂਦੇ ਨੇ ਜੀ ਹਾਲ ਦਿਲ ਦਾ। ਕਈ ਪਿੰਡਾਂ ਵਿੱਚੋਂ ਸੰਗਤ ਹੈ ਆਉਂਦੀ, ਬੰਨੇ ਚੰਨੇ ਵਿੱਚੋਂ ਦੂਰੋਂ ਦੂਰੋਂ ਸੰਗਤ ਹੈ ਆਉਂਦੀ, ਮੁਰਾਦਾਂ ਸਭ ਹੋਣ ਪੂਰੀਆਂ ਪੂਰੀਆਂ। ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵੀ ਨੇ ਮਸ਼ਹੂਰੀਆਂ, ਦੂਰ ਦੂਰ ਤੱਕ ਹੁੰਦੀਆਂ ਨੇ ਮਸ਼ਹੂਰੀਆਂ, ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵੀ ਨੇ ਮਸ਼ਹੂਰੀਆਂ।
ਕੀ ਨਾਮ ਹੈ?
ਸਾਗਰ ਜੀ।
ਸਾਗਰ ਜੀ, ਅੱਜ ਫੇਰ ਨਹਾਈ ਧੋਈ ਕਰ ਰਹੇ ਆ, ਬੜਾ ਨਹਾ ਰਹੇ ਆ ਤੁਸੀਂ। ਕਦੋਂ ਕਿਤੇ ਲੱਗੇ ਨਹਾਉਣ?
ਹੁਣੀ ਆਏ ਜੀ ਅਸੀਂ ਤਾਂ।
ਹੁਣੀ ਆਏ ਆ। ਅੱਛਾ, ਤਾਰੀ ਲਾ ਲੈਂਦੇ ਆ?
ਲਾ ਲੈਂਦੇ।
ਲਾ ਲੈਂਦੇ ਆ, ਠੀਕ ਹੈ। ਕਿੰਨਾ ਕੁ ਨਜ਼ਾਰਾ ਆ ਰਿਹਾ ਫਿਰ?
ਫੁੱਲ ਨਜ਼ਾਰਾ ਆ ਰਿਹਾ ਜੀ।
ਫੁੱਲ ਨਜ਼ਾਰਾ ਆ ਰਿਹਾ, ਠੀਕ ਹੈ।
ਲਾ ਕੇ ਦਿਖਾਓ ਫਿਰ।
ਤਾਰੀ ਲਾਓ।
ਧੰਨ ਰਾਜਗਿਰੀ ਜੀ ਨੇ ਮੁਖੀ ਡੇਰੇ ਦੇ, ਧੰਨ ਰਾਜਗਿਰੀ, ਧੰਨ ਰਾਜਗਿਰੀ ਜੀ ਨੇ ਮੁਖੀ ਡੇਰੇ ਦੇ, ਜੋ ਸਭ ਨੂੰ ਪਿਆਰ ਕਰਦੇ, ਕਰਦੇ। ਮੰਗਤੇ ਗੁਸਾਈਆਂ ਵਾਲੇ ਦੇ ਜੀ ਮੌਜਾਂ ਕਰਦੇ, ਵਿੱਕੀ ਜਿਹੇ ਕਮਲਿਆਂ ਤੇ ਵੀ ਮਿਹਰਾਂ ਕਰਦੇ। ਮੰਗਤੇ ਗੁਸਾਈਆਂ ਵਾਲੇ ਦੇ ਜੀ ਮੌਜਾਂ ਕਰਦੇ, ਮੰਗਤੇ ਗੁਸਾਈਆਂ ਵਾਲੇ ਦੇ ਜੀ ਮੌਜਾਂ ਕਰਦੇ।
ਇਹ ਗੁਸਾਈਂ ਵਾਲੇ ਦਾ, ਇਹ ਝੜੀ ਵਾਲੇ ਦਾ ਮੇਲਾ, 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 ਮੇਲਾ।
ਓ ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।
ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।
ਓ ਮੇਲਾ, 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 ਆਇਆ ਝੜੀ ਵਾਲੇ ਦਾ ਮੇਲਾ।
ਮੇਲਾ, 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 ਆਇਆ ਝੜੀ ਵਾਲੇ ਦਾ ਮੇਲਾ।
ਓ ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।
ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।
ਹਾਂਜੀ ਵੀਰ ਜੀ, ਬੋਲੋ ਜੈ ਬਾਬਾ ਡੇਰਾ ਗੁਸਾਈਂ ਵਾਲੇ ਕੀ।
ਜੈ ਬਾਬਾ ਡੇਰਾ ਗੁਸਾਈਂ ਵਾਲੇ ਕੀ ਜੈ। ਹਰ ਹਰ ਮਹਾਦੇਵ, ਭੋਲੇ ਸ਼ੰਕਰ ਕੀ ਜੈ।
ਹਰ ਹਰ ਜੀ, ਸੋ ਕੀ ਕਹੋਗੇ, ਇਹ ਜੋ ਸਾਲਾਨਾ ਮੇਲਾ ਇੱਕ ਸਦੀਆਂ ਤੋਂ ਭਰਦਾ ਆ ਰਿਹਾ ਹੈ ਗੁਸਾਈਆਂ ਵਾਲਾ?
ਗੁਸਾਈਆਂ ਵਾਲਾ ਮੇਲਾ ਇਹ ਆਏ ਸਾਲ ਦੇ ਹਰ ਸਦੀਆਂ ਤੋਂ ਭਰਦਾ ਆ ਰਿਹਾ ਜੀ। ਇਹ ਮੇਲੇ ਦੀ ਬਹੁਤ ਮਹਾਨਤਾ ਹੀ ਹੈ ਮੇਲੇ ਦੀ। ਹਾਂਜੀ। ਇਹ ਜਗ੍ਹਾ ਦੀ ਬਹੁਤ ਮਹਾਨਤਾ ਹੈ, ਪ੍ਰਾਚੀਨ ਡੇਰਾ ਹੀ ਹੈ। ਜੀ। ਜੂਨਾ ਅਖਾੜਾ ਜੀ ਦਾ।
ਜੀ।
ਹਾਂਜੀ।
ਤੇ ਇੱਥੇ, ਹਾਂਜੀ।
ਇੱਥੇ ਆਂਦੀਆਂ ਸੰਗਤਾਂ ਜੀ, ਆਪਣੀ ਆਪਣੀਆਂ ਮਨੋਕਾਮਨਾ ਲੈ ਕੇ ਆਂਦੀਆਂ ਜੀ।
ਜੀ।
ਆਪਣੀਆਂ ਆਪਣੀਆਂ ਪੂਰਨ ਹੁੰਦੀਆਂ ਜੀ ਉਹਨਾਂ ਦੀਆਂ।
ਬਿਲਕੁਲ ਜੀ।
ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਜਮਨਾ ਜੀ।
ਜੀ, ਤੁਹਾਡਾ ਕੀ ਨਾਮ ਹੈ?
ਗੁੜੀਆ ਨਾਮ ਹੈ।
ਮਮਤਾ ਜੀ।
ਜੀ, ਸੋ ਡੇਰਾ ਬਾਬਾ ਗੁਸਾਈਆਣਾ ਦਾ ਮੇਲਾ ਜੋ ਸਾਲਾਨਾ ਮੇਲਾ ਬੜੀ ਧੂਮ ਧਾਮ ਨਾਲ ਭਰਦਾ ਹੈ, ਤੇ ਤੁਸੀਂ ਕਿੰਨੇ ਕੁ ਸਾਲਾਂ ਤੋਂ ਇੱਥੇ ਆਉਂਦੇ ਹੋ?
ਹਾਂਜੀ, ਅਸੀਂ ਜਦ ਹੋ ਗਏ 20-25 ਸਾਲ ਹੋ ਗਏ ਸਾਡੀ ਸ਼ਾਦੀ ਦੇ, ਹੁਣ ਜਦ ਅਸੀਂ ਮੇਲਾ ਹੀ ਦੇਖ ਰਹੇ ਹਾਂ।
ਜਦ ਦੇ ਆ ਰਹੇ ਹੋ?
ਹਾਂਜੀ, ਹਾਂਜੀ।
ਅੱਛਾ ਜੀ।
25 ਸਾਲ ਹੋ ਗਏ ਸਾਨੂੰ ਯਾਰ।
ਅੱਛਾ ਜੀ।
ਜਦ ਹੀ ਆ ਰਹੇ ਮੇਲਾ ਦੇਖਣੇ ਨੂੰ ਜੀ।
ਓਕੇ।
ਤਿਆਰ ਹੈਗਾ ਬਾਬਾ ਜੀ।
ਵਧੀਆ ਮਸ਼ਹੂਰ ਹੈ ਬਾਬਾ ਜੀ।
ਹਾਂਜੀ, ਹਾਂਜੀ।
ਬਹੁਤ ਦੂਰ ਦੂਰ ਬੰਦੇ ਆਂਦੇ।
ਜੀ। ਸੋ ਮੇਲੇ ਨੂੰ ਹੀ ਆਉਂਦੇ ਆ ਕਿ ਉਦਾਂ ਵੀ ਆ ਜਾਂਦੇ ਆ?
ਨਹੀਂ, ਉਦਾਂ ਵੀ ਆ ਜਾਂਦੇ।
ਟੇਕਣ ਆ ਜਾਂਦੇ ਆ।
ਮੱਥਾ ਟੇਕਣ ਆ ਜਾਂਦੇ ਆ।
ਮੇਲਾ ਹੁੰਦਾ ਤਾਂ ਵੀ ਆ ਜਾਂਦੇ, ਉੱਕਣਾ ਵੀ ਆ ਜਾਂਦੇ।
ਜੀ।
ਹਾਂਜੀ।
ਕਿਵੇਂ ਲੱਗਦਾ ਇੱਥੇ ਆ ਕੇ, ਕਿੰਨੀ ਕੁ ਸ਼ਾਂਤੀ ਮਿਲਦੀ ਹੈ?
ਬਹੁਤ ਵਧੀਆ ਲੱਗਦਾ।
ਮਿਲਦੀ ਸਾਨੂੰ।
ਸ਼ਾਂਤੀ ਮਿਲਦੀ ਹੈ ਜੀ?
ਸ਼ਾਂਤੀ ਮਿਲਦੀ।
ਬਹੁਤ ਵਧੀਆ, ਬਹੁਤ ਦੂਰ ਦੂਰ ਤੇ ਆਂਦੇ, ਮਹਿਮਾਨ ਵੀ ਆਂਦੇ ਡੇਰਾ ਬਸੀ ਦੇ, ਪਤਾ ਨਹੀਂ ਕਿੱਥੇ ਕਿੱਥੇ ਮਹਿਮਾਨ, ਚੰਡੀਗੜ੍ਹ ਤੋਂ ਮਹਿਮਾਨ ਸਾਰੇ ਹੀ ਆਂਦੇ ਉਰੇ ਜੀ।
ਹਾਂਜੀ, ਹਾਂਜੀ।
ਸਾਰੇ ਮਸ਼ਹੂਰ ਹੈ ਤਾਂ ਹੀ ਆਂਦੇ ਜਾਂ ਬਾਬਾ ਤੇ ਮਸ਼ਹੂਰ ਹੈ ਇਹ।
ਜੀ, ਜੀ, ਜੀ।
ਇੱਕ ਗੁਸਾਈਆਂ ਵਾਲਾ ਦਾ, ਇੱਕ ਸਵਾਮੀ ਜੀ ਦਾ ਆ ਮਸ਼ਹੂਰ ਹੈ ਜੀ ਸਾਰੇ ਜੀ। ਬਹੁਤ ਹੀ ਵਧੀਆ ਹੈ ਜੀ। ਔਰ ਇੱਥੇ ਦਾ ਨਜ਼ਾਰਾ ਤਾਂ ਕਹੀਂ ਨਜ਼ਾਰਾ ਹੈ ਹੀ ਵੀ ਨਹੀਂ ਜੀ। ਹੈ ਹੀ ਨਹੀਂ ਜੀ। ਬਹੁਤ ਨਜ਼ਾਰੇਦਾਰ ਹੈ ਜੀ।
ਜੀ, ਜੀ।
ਜਿਹੜਾ ਕੋਈ ਦੁੱਖ ਸੁੱਖ ਵੀ ਹੁੰਦਾ ਵਾ, ਉਹ ਸਭ ਕੁਝ ਕੱਟ ਜਾਂਦਾ ਇਹਦੇ ਨਾਲ ਦਾ। ਕੁਝ ਵੀ ਹੋਵੇ, ਜਿਹੜਾ ਦਵਾਈਆਂ ਖਾਂਦੇ, ਉਹ ਵੀ ਆ ਕੇ ਗੁਸਾਈਆਂ ਵਾਲੇ ਸਾਰਾ ਪਾਪ ਧੁਲ ਜਾਂਦਾ ਉਰੇ ਜੀ। ਸਾਰੇ ਜਾਣਦੇ ਮੱਥੇ ਹੀ ਟੇਕਦੇ ਜੀ। ਕੱਲ ਵੀ ਬਹੁਤ ਵਾਰ ਰੌਣਕਾਂ ਲੱਗੂਗੀ ਉਰੇ ਜੀ।
ਹਾਂਜੀ, ਹਾਂਜੀ।
ਅੱਜ ਤਾਂ ਕਰ ਰਿਹਾ ਹੈ, ਕੱਲ ਜ਼ਿਆਦਾ ਹੈ, ਮੀਂਹ ਕਰਕੇ ਰਹਿ ਗਿਆ ਜੀ।
ਮੀਂਹ ਕਰਕੇ।
ਹਾਂਜੀ, ਹਾਂ, ਕੱਲ ਜ਼ਿਆਦਾ ਰੌਣਕ ਲੱਗੂਗੀ ਇੱਧਰ ਜੀ। ਹੋਰ ਜੀ, ਜੀ ਬਤਾ ਦੀ।
बस अब जब नमक आओ, जब हम तो बता।
ਜੈ ਬਾਬਾ ਗੁਸਾਈ।
ਜੈ ਬਾਬਾ ਦੀ।
ਗੁਸਾਈਆਂ ਵਾਲੇ ਬਾਬਾ ਦੀ।
ਕੀ ਨਾਮ ਹੈ ਤੁਹਾਡਾ?
ਭਵੇਸ਼ ਗੁਪਤਾ।
ਅੱਛਾ, ਅੱਜ ਗੁਸਾਈਆਂ ਵਾਲੇ ਦਾ ਮੇਲਾ, ਫਿਰ ਕੀ ਕਰਨ ਲੱਗੇ ਹੁਣ ਤੁਸੀਂ?
ਹੁਣ ਅਸੀਂ ਨਹਾਉਣ ਲੱਗੇ।
ਨਹਾਉਣ ਲੱਗੇ ਆ। ਅੱਛਾ, ਤਾਰੀ ਆਉਂਦੀ ਹੈ, ਤੈਰਨਾ ਆਉਂਦਾ?
ਹਾਂਜੀ।
ਅੱਛਾ, ਕਿੰਨੀ ਉਮਰ ਹੋ ਗਈ ਤੁਹਾਡੀ?
12 ਸਾਲ।
12 ਸਾਲ। ਅੱਛਾ, ਹੁਣ ਕੱਪੜੇ ਖੋਲ ਤੇ ਤੁਸੀਂ ਹੁਣ ਨਹਾਉਂਗੇ?
ਹਾਂਜੀ।
ਅੱਛਾ, ਕਿੰਨਾ ਕੁ ਡੂੰਘਾ ਚੱਲ ਜਾਂਦੇ ਆ?
ਬਸ ਉਰੇ ਤੱਕ ਦੋ ਪੌੜੀਆਂ।
ਦੋ ਪੌੜੀਆਂ ਤੱਕ। ਅੱਛਾ, ਇਹ ਕਿਹਨੇ ਸਿਖਾਈ ਹੈ ਤਾਰੀ?
ਤੈਰੀ ਤਾਂ ਆਪੇ।
ਆਪੇ ਸਿੱਖ ਗਿਆ। ਅੱਛਾ, ਤੋ ਡੇਰੇ ਵਿੱਚ ਆ ਕੇ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ।
ਵਧੀਆ ਲੱਗਦਾ?
ਹਾਂਜੀ।
ਬੋਲੋ ਜੈ ਬਾਬੇ ਦੀ।
ਜੈ ਬਾਬਾ।
ਜੈ ਬਾਬੇ ਦੀ।
ਜੈ ਮਾਤਾ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਹਾਂ।
ਜੈ ਬਾਬੇ।
ਜੈ ਬਾਬੇ ਦੀ।
ਜੈ ਬਾਬੇ ਦੀ, ਜੈ ਬਾਬੇ।
ਹਾਂਜੀ ਰਜਨੀਸ਼ ਜੀ, ਕੀ ਕਹੋਗੇ, ਅੱਜ ਡੇਰਾ ਬਾਬਾ ਗੁਸਾਈਆਂ ਵਾਲੇ ਦੇ ਮੇਲੇ ਤੇ ਆਏ ਹੋ ਤੁਸੀਂ, ਬੱਚੇ ਵੀ ਆਏ ਨਾਲ?
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਗੁਸਾਈਆਂ ਵਾਲੇ ਮੇਲੇ ਦੀ ਲੱਖ ਲੱਖ ਵਧਾਈਆਂ ਹੋਣ। ਇੱਥੇ ਇਹ ਸਭ ਤੋਂ ਪੁਰਾਣਾ ਡੇਰਾ ਹੈ। ਇੱਥੇ ਆ ਕੇ ਸਭ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਜੀ।
ਜੈ ਬਾਬੇ ਦੀ।
ਜੈ ਬਾਬਾ।
ਜੈ ਉਹ ਬਾਬਾ ਝੜੀ ਵਾਲੇ ਦੀ।
क्या नाम है?
ਈਸ਼ੋ।
ਨਹਾ ਰਹੇ ਤੁਸੀਂ?
ਈਸ਼ੋ।
ਨਹਾ ਲਏ? ਅਜੇ ਨਹਾਉਣਾ ਵੀ ਹੈ। ਤੇ ਤੈਰਨਾ ਆਉਂਦਾ ਤੁਹਾਨੂੰ?
ਜੀ।
ਅੱਛਾ, ਤੇ ਕਿੰਨੀ ਦੇਰ ਹੋ ਗਈ ਨਹਾਉਂਦਿਆਂ ਨੂੰ ਤੁਹਾਨੂੰ? ਇੰਨੀ? ਅੱਛਾ, ਓਕੇ, ਮਜ਼ਾ ਆਇਆ ਪੂਰਾ ਨਹਾਉਣ ਦਾ? ਹੈਂ? ਬੋਲੋ।
ਹਾਂਜੀ।
ਹਾਂਜੀ। ਨੰਗੇ ਨਹਾਏ ਸੀ, ਨਿੱਕਰ ਪਾ ਕੇ ਨਹਾਏ ਸੀ?
ਨਹੀਂ ਤੇ ਬਾਜੇ ਨਹੀਂ।
ਨਿੱਕਰ ਪਾ ਕੇ ਨਹਾਏ ਸੀ?
ਨਹੀਂ, ਨਹੀਂ, ਮੈਂ ਨੰਗਾ।
ਨੰਗਾ ਨਹਾਏ ਸੀ?
ਮੈਂ ਐਸੇ ਨੰਗਾ, ਮੈਂ ਇਹ ਗਿੱਲੀ ਹੁੰਦੀ ਆ ਨਹੀਂ ਤਾਂ।
ਅੱਛਾ, ਗਿੱਲੀ ਹੋ ਜਾਂਦੀ ਹੈ ਨਿੱਕਰ। ਓਕੇ, ਬੋਲੋ ਜੈ ਬਾਬੇ ਦੀ।
ਜੈ ਬਾਬਾ।
ਬੋਲੋ ਜੈ ਝੜੀ ਵਾਲੇ ਬਾਬੇ ਦੀ।
ਜੈ ਝੜੀ ਵਾਲੇ ਬਾਬਾ ਜੀ, ਜੈ ਗੁਸਾਈਆਂ ਵਾਲੇ ਬਾਬਾ ਜੀ ਦੀ ਜੈ।
ਜੀ, ਕੀ ਕਹੋਗੇ ਜੋ ਮੇਲਾ ਹੈ ਕੱਲ੍ਹ ਨੂੰ ਤੇ ਰਸ਼ ਵੀ ਬਹੁਤ ਹੋਊਗਾ, ਅੱਜ ਥੋੜ੍ਹੀ ਜਿਹੀ ਬਾਰਿਸ਼ ਨੇ ਕੰਮ ਖਰਾਬ ਕੀਤਾ।
ਮੇਲੇ ਨੇ ਨਜ਼ਾਰਾ ਲਿਆਂਦਾ ਪਿਆ ਜੀ। ਹੁਣ ਤਾਂ ਸਟਾਰਟ ਹੋ ਗਿਆ ਜੀ ਮੇਲਾ, ਕੱਲ੍ਹ ਨੂੰ ਫੁੱਲ ਮੇਲਾ ਭਰੂਗਾ ਜੀ।
ਜੀ।
ਹਾਂਜੀ ਹਾਂ, ਬੱਚੇ ਝੂਲੇ ਝੂਲਣ ਆਉਂਗੇ।
ਜੀ।
ਅੱਛਾ ਜੀ, ਸਵੇਰੇ ਆਪਾਂ ਨੇ ਮੱਥਾ ਟੇਕਣ ਵੀ ਆਣਾ ਹੈ। ਸਵੇਰੇ 4 ਵਜੇ ਤੇ ਮੇਲਾ ਸ਼ੁਰੂ ਹੋ ਜਾਂਦਾ ਹੈ।
ਜੀ।
ਹਾਂਜੀ, ਹਾਂਜੀ।
ਜੈ ਬਾਬੇ।
ਜੈ ਬਾਬੇ ਜੀ, ਜੈ ਗੁਸਾਈਆਂ ਵਾਲੇ ਬਾਬਾ ਜੀ ਦੀ ਜੈ।
ਕੀ ਨਾਮ ਹੈ ਤੁਹਾਡਾ?
ਐਸ਼ਮੀਨ।
ਆ ਗੁਹਾਰਾ ਲੈ ਲਿਆ ਫਿਰ ਮੇਲੇ 'ਚ? ਇਹ ਕਿਹੜਾ ਹੈ? ਲਾਈਟਾਂ ਵਾਲਾ। ਅੱਛਾ। ਹਾਂਜੀ ਵੀਰ ਜੀ, ਕੀ ਕਹੋਗੇ ਗੁਸਾਈਆਂ ਵਾਲੇ ਦਾ ਮੇਲਾ ਤੇ ਅੱਜ ਤੁਸੀਂ ਵੀ ਨਤਮਸਤਕ ਹੋਣ ਦੇ ਲਈ ਆਏ ਹੋ?
ਹਾਂਜੀ, ਹਾਂਜੀ। ਪਹਿਲਾਂ ਮਹਾਰਾਜ ਸਭ ਨੂੰ ਧੰਨਵਾਦ ਬਹੁਤ ਬਹੁਤ ਸਭ ਦਾ।
ਜੀ।
ਤੇ ਹੋਰ ਬੱਚਿਆਂ ਨੂੰ ਲੈ ਕੇ ਆਏ ਜੀ, ਅੱਜ ਬਾਰਿਸ਼ ਕਰਕੇ ਥੋੜ੍ਹਾ ਲੇਟ ਹੋ ਗਏ ਆ।
ਹਾਂਜੀ।
ਪਰ ਮੈਂ ਕਿਹਾ ਚਲੋ ਵੀ ਘੁਮਾ ਲਈਏ ਬੱਚਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਜਿਵੇਂ ਹੁਣ ਕੱਲ੍ਹ ਦਾ ਟਾਈਮ ਹੈ, ਕੱਲ੍ਹ ਦਾ ਪਤਾ ਨਹੀਂ ਬਾਰਿਸ਼ ਦਾ।
ਹਾਂਜੀ।
ਟਾਈਮ ਲੱਗਣਾ, ਮੈਂ ਚਲੋ ਅੱਜ ਹੀ ਮੱਥਾ ਟੇਕ ਆਈਏ, ਜਾ ਆਈਏ।
ਜੀ।
ਆਪਾਂ ਤਾਂ ਆਉਣਾ ਹੀ ਆਉਣਾ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ।
ਜੀ।
ਅਮਿੰਦਰ ਓਮਾ ਭਾਜੀ ਨੇ ਸਾਂਭਿਆ ਹੋਇਆ ਸਾਰਾ ਤੇ ਬਾਕੀ ਬਹੁਤ ਸੋਹਣਾ ਹੋ ਰਿਹਾ, ਵਧੀਆ।
ਜੈ ਝੜੀ ਵਾਲੇ ਦੀ।
ਜੈ ਗੁਸਾਈਆਂ ਵਾਲੇ ਬਾਬੇ ਦੀ।
ਕੀ ਨਾਮ ਹੈ ਤੁਹਾਡਾ?
ਤਰਨਵੀਰ ਸਿੰਘ।
ਅੱਛਾ, ਕਿੱਥੇ ਆਏ ਅੱਜ ਫਿਰ?
ਗੁਸਾਈਆਂ ਵਾਲੇ।
ਗੁਸਾਈਆਂ ਵਾਲੇ ਬਾਬੇ ਦੇ। ਅੱਛਾ, ਕੀ ਖਰੀਦਿਆ, ਕੀ ਖਾਧਾ ਤੁਸੀਂ?
ਮੈਂ ਤਾਂ ਆਏ ਆ।
ਅਜੇ ਆਏ ਆ। ਖਾਓਗੇ? ਕੀ ਖਾਓਗੇ?
ਟਿੱਕੀ।
ਟਿੱਕੀ ਖਾਓਗੇ? ਚਾਟ ਵੀ ਖਾਓਗੇ? ਝੂਲੇ ਲਓਗੇ?
ਹਾਂਜੀ।
ਅੱਛਾ, ਕਿਹੜੇ ਝੂਲੇ ਲਓਗੇ, ਬੜੇ, ਛੋਟੇ?
ਸਾਰੇ।
ਸਾਰੇ? ਅੱਛਾ, ਪਾਪਾ ਦਾ ਖਰਚਾ ਕਰਾਉਂਗੇ।
ਮੌਸਮ ਬਹੁਤ ਵਧੀਆ ਹੋ ਗਿਆ ਹੁਣ ਤਾਂ।
ਮੌਸਮ ਵਧੀਆ ਹੋ ਗਿਆ ਹੈ।
ਮਾਤਾ ਦੀ ਕਿਰਪਾ ਨਾਲ ਠੰਡੇ ਝੂਲੇ ਹੋ ਗਏ।
ਤੈਂ ਕੀ ਲੈਣਾ?
ਕੜੇ।
ਕੜੇ। ਅੱਛਾ, ਓਕੇ, ਵੈਰੀ ਗੁੱਡ। ਹੋਰ ਕੀ ਕੀ ਲੈਣਾ?
ਝੂਲੇ।
ਝੂਲੇ। ਹੋਰ ਵੀਰ ਜੀ, ਕੀ ਕਹੋਗੇ, ਅੱਜ ਬੱਚਿਆਂ ਨੂੰ ਲੈ ਕੇ ਆਏ ਹੋ?
ਸਵੇਰੇ ਕਰਕੇ ਹੁਣ ਆਏ ਹੈ, ਮੌਸਮ ਬਹੁਤ ਵਧੀਆ ਹੋ ਗਿਆ, ਰਾਤ ਨੂੰ ਦਰਸ਼ਨ ਵਧੀਆ ਹੋ ਜਾਂਦੇ ਆ, ਇਸ ਕਰਕੇ ਆਏ ਆ ਮੌਸਮ ਦੇ ਉਹਦੇ ਹਿਸਾਬ ਨਾਲ। ਤੇ ਬੱਚੇ ਕਹਿੰਦੇ ਹੁਣ ਜਾਣਾ ਹੈ, ਤੇ ਫਿਰ ਰਾਤ ਨੂੰ ਅਸੀਂ ਲੈ ਕੇ ਆਏ ਨਾ, ਹੁਣ ਘੁਮਾ ਕੇ ਲੈ ਕੇ, ਨਾਲੇ ਦਰਸ਼ਨ ਹੋ ਜਾਣੇ।
ਬਿਲਕੁਲ।
ਤਾਂ ਕਰਕੇ ਮੱਥਾ ਟੇਕਣਾ ਹੈ ਜੀ। ਅਸੀਂ ਦਰਸ਼ਨ ਕਰਨਾ ਹੈ। ਜੈ ਬਾਬਾ ਜੀ, ਜੈ ਡੇਰਾ ਬਾਬਾ ਗੁਸਾਈਆਂ ਵਾਲੇ ਦੀ ਜੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਕੌਰ ਹੈ।
ਓਕੇ, ਅੱਜ ਗੁਸਾਈਆਂ ਵਾਲੇ ਮੇਲੇ ਦੇ ਵਿੱਚ ਆਏ ਆ, ਤੁਹਾਡੇ ਇੱਥੇ ਪੇਕੇ ਆ ਕਿ ਸਹੁਰੇ ਆ?
ਮੇਰੇ ਇੱਥੇ ਪੇਕੇ ਆ।
ਅੱਛਾ, ਤੁਸੀਂ ਸਹੁਰੇ ਤੋਂ ਇੱਥੇ ਆਏ ਹੋ?
ਹਾਂਜੀ, ਮੇਰੇ ਸਹੁਰੇ ਗੁਰਦਾਸਪੁਰ ਹੈ। ਮੈਂ ਸਪੈਸ਼ਲ ਮੇਲਾ ਵੇਖਣ ਲਈ ਆਈ ਹਾਂ।
ਸਪੈਸ਼ਲ ਮੇਲੇ ਦੇ ਲਈ ਆਏ ਹੋ?
ਹਾਂਜੀ।
ਤੋ ਕੀ ਕਹੋਗੇ ਇਸ ਡੇਰੇ ਦੇ ਬਾਰੇ, ਗੁਸਾਈਆਂ ਵਾਲੇ ਬਾਬਾ ਜੀ ਦੇ ਬਾਰੇ? ਇਹ ਮੇਲਾ ਕਾਫੀ ਪ੍ਰਾਚੀਨ ਮੇਲਾ ਹੈ।
ਹਾਂਜੀ, ਕਾਫੀ ਸਾਲਾਂ ਦਾ, ਅਸੀਂ ਛੋਟੇ ਹੁੰਦੇ ਸੀ ਉਦੋਂ ਤੋਂ ਹੀ ਅਸੀਂ ਮੇਲਾ ਵੇਖਦੇ ਆ ਰਹੇ ਹਾਂ।
ਜੀ।
ਬਾਅਦ ਸਾਲ ਦੇ ਆਪਣੇ
ਸਾਲ ਭਰ ਉਡੀਕ ਹੁੰਦੀ ਕਿ ਆਪਾਂ ਨੇ ਮੇਲਾ ਵੇਖਣਾ।
ਜੈ ਡੇਰਾ ਬਾਬਾ ਗੁਸਾਈਆਂ ਵਾਲੇ ਦੀ।
ਜੈ ਡੇਰਾ ਬਾਬਾ ਗੁਸਾਈ।
ਜੈ ਡੇਰਾ ਬਾਬਾ ਗੁਸਾਈਆਂ ਵਾਲੇ ਦੀ। ਕੀ ਕਹੋਗੇ, ਇਹ ਇੱਕ ਸਾਲਾਨਾ ਮੇਲਾ ਜੋ ਭਰਦਾ, ਪ੍ਰਾਚੀਨ ਡੇਰਾ ਹੈ, ਇਹ ਡੇਰੇ ਬਾਰੇ ਕੀ ਕਹੋਗੇ ਤੁਸੀਂ?
ਇਹ ਡੇਰਾ ਬਹੁਤ ਪ੍ਰਾਚੀਨ ਹੈ। ਇਹ ਬਹੁਤ ਟਾਈਮ ਤੋਂ, ਅਸੀਂ ਛੋਟੇ ਹੁੰਦੇ ਤੋਂ ਹੀ ਮੇਲਾ ਦੇਖਣ ਆ ਰਹੇ ਹਾਂ। ਪਹਿਲਾਂ ਅਸੀਂ ਚੰਡੀਗੜ੍ਹ ਰਹਿੰਦੇ ਸੀ, ਉੱਥੇ ਤੋਂ ਵੀ ਉਰੇ ਮੇਲਾ ਦੇਖਣ ਆਉਂਦੇ ਸੀਗੇ। ਹਾਂਜੀ ਹਾਂ, ਮਤਲਬ ਜਦੋਂ ਤੇ ਉਰੇ ਆਏ ਹਾਂ, ਅਸੀਂ ਹਰ ਸਾਲ ਮੇਲਾ ਦੇਖਣ ਆਉਂਦੇ ਹਾਂ।
ਜੀ।
ਹਾਂਜੀ।
ਇਹ ਮੇਲੇ ਦੇ ਵਿੱਚ ਝੂਲੇ ਵੀ ਹੈ, ਤੁਸੀਂ ਝੂਲੇ ਕੋਈ ਲਏ ਹੈਗੇ?
ਅੱਜ ਤਾਂ ਬਾਰਿਸ਼ ਕਰਕੇ ਸਾਰਾ ਕੁਝ ਖਰਾਬ ਹੋ ਗਿਆ।
ਸਾਰਾ ਕੁਝ ਬਾਰਿਸ਼ ਕਰਕੇ ਖਰਾਬ।
ਹਾਂਜੀ ਹਾਂ, ਪਰ ਰੱਬ ਦੀ ਮਰਜ਼ੀ ਨਾਲ ਹੀ ਸਭ ਕੁਝ ਹੁੰਦਾ ਹੈ।
ਝੂਲੇ ਲਓਗੇ ਤੁਸੀਂ?
ਹਾਂਜੀ, ਅਗਰ ਕੱਲ੍ਹ ਨੂੰ ਮੌਸਮ ਸਹੀ ਹੋਇਆ ਤਾਂ ਜ਼ਰੂਰ ਲਵਾਂਗੇ।
ਅੱਛਾ, ਖਾਣ ਪੀਣ ਬਾਰੇ ਕੀ ਕਹਿੰਦੇ ਹੋ? ਖਾਣਾ ਪੀਣਾ ਕੀ ਹੋਊਗਾ ਕੱਲ੍ਹ?
ਖਾਣ ਪੀਣ ਦੀ ਸਾਰੀਆਂ ਹੀ, ਸਭ ਕੁਝ, ਲੰਗਰ ਵੀ ਹੁੰਦਾ ਹੈ, ਹੋਰ ਵੀ ਬਹੁਤ ਜ਼ਿਆਦਾ ਸਟਾਲਾਂ ਲੱਗਦੀਆਂ ਏ, ਸਾਰਾ ਕੁਝ ਜੋ ਜਿਹਦਾ ਦਿਲ ਕਰਦਾ ਹੈ ਉਹ ਖਾਂਦਾ ਹੀ ਖਾਂਦਾ ਹੈ ਜੀ।
ਜੀ।
ਹਾਂਜੀ।
ਜੈ ਝੜੀ ਵਾਲੇ ਬਾਬੇ ਦੀ।
ਜੈ ਗੁਸਾਈਆਂ ਵਾਲੇ ਬਾਬਾ ਜੀ।
ਸੀਮਾ ਧੀਮਾਨ ਜੀ, ਡੇਰਾ ਬਾਬਾ ਗੁਸਾਈਆਂ ਵਾਲੇ ਦਾ ਮੇਲਾ, ਸਾਲ ਦੇ ਵਿੱਚ ਇਹ ਮੇਲਾ ਭਰਦਾ ਤੇ ਸਾਲਾਨਾ ਮੇਲਾ, ਪ੍ਰਾਚੀਨ ਡੇਰਾ, ਕੀ ਕਹੋਗੇ? ਅੱਜ ਤੁਸੀਂ ਵੀ ਇੱਥੇ ਆਏ ਹੋ ਮੇਲੇ ਦੇ ਵਿੱਚ।
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਧੀਮਾਨ ਸਾਹਿਬ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ, ਜੋ ਘਰ ਬੈਠਿਆਂ ਨੂੰ ਸਾਰੇ ਹੀ ਮੇਲੇ ਦੀ ਕਵਰਿੰਗ ਘਰ ਬੈਠੇ ਲੋਕ ਦੇਖ ਰਹੇ ਨੇ। ਔਰ ਬਾਬਾ ਜੀ ਦੇ ਤਾਂ ਬਾਰੇ ਕਿਆ ਕਹਿ ਸਕਦੇ ਹਾਂ ਅਸੀਂ, ਇਹਨਾਂ ਨੂੰ ਤਾਂ ਸਾਨੂੰ ਕਿੰਨੇ ਸਾਲ ਹੀ ਹੋ ਗਏ ਦੇਖਦਿਆਂ ਨੂੰ, ਇਸੀ ਤਰ੍ਹਾਂ ਮੇਲਾ ਭਰਦਾ ਜੀ ਹਰ ਸਾਲ। ਔਰ ਅੱਜ ਤਾਂ ਬਾਬਾ ਜੀ ਉੱਪਰ ਵਾਲੇ ਵੀ ਖੁਸ਼ ਸੀਗੇ ਕਿ ਵੀ ਇੰਨੀ ਗਰਮੀ ਹੁੰਦੀ ਸੀ ਤੇ ਬਾਰਿਸ਼ ਹੋ ਗਈ ਔਰ ਮੌਸਮ ਬਹੁਤ ਵਧੀਆ ਹੋ ਗਿਆ। ਔਰ ਪ੍ਰਬੰਧ ਜੀ ਬਹੁਤ ਵਧੀਆ ਇੱਥੇ ਦਾ, ਬਹੁਤ ਹੀ ਵਧਾਈਆਂ ਦਿੰਦੇ ਸਭ ਨੂੰ ਮੇਲੇ ਦੀਆਂ। ਧੰਨਵਾਦ।
ਡੇਰਾ ਬਾਬਾ ਗੁਸਾਈਆਂ
ਗੁਸਾਈਆਂ ਵਾਲੇ ਕੀ ਜੈ।
ਜਦੋਂ ਸਤਿਗੁਰ ਦੇਣ ਗਵਾਹੀਆਂ, ਗਵਾਹੀ ਪੈਂਦੀ ਹੈ ਸਤਿਗੁਰ ਦੀ। ਧੀਮਾਨ ਸਾਹਿਬ ਸਾਡੇ ਪਹੁੰਚੇ ਨੇ DHIMAN CHANNEL ਤੋਂ। ਗਵਾਹੀ ਪੈਂਦੀ ਹੈ ਜਦੋਂ ਅਸੀਂ ਉੱਪਰ ਜਾਂਦੇ ਹਾਂ ਇੱਥੋਂ ਦਾ ਸੰਸਾਰ ਛੱਡ ਕੇ। ਫਿਰ ਯਮਰਾਜ ਕਹਿੰਦਾ, ਕੌਣ ਆਇਆ? ਯਮਰਾਜ ਧਰਮਰਾਜ ਪੁੱਛਦਾ, ਕਹਿੰਦੇ ਵੀ ਕੌਣ ਆਇਆ? ਕਹਿੰਦੇ ਜੀ ਮਦਨ ਸ਼ੌਕੀ। ਧਰਮਰਾਜ ਕਹਿੰਦੇ, ਲੰਮਾ ਪਾਓ ਜਰਾ ਇਹਨੂੰ, ਬਹੁਤ ਪੈਸੇ ਲੈ ਲੈ ਕੇ ਪ੍ਰੋਗਰਾਮ ਕਰਦਾ ਸੀ ਥੱਲੇ ਜਗਰਾਤੇ ਕੀਰਤਨ। ਫਿਰ ਗੁਰੂ ਆਉਂਦੇ ਨੇ, ਸਤਿਗੁਰੂ ਆਉਂਦੇ ਨੇ, ਫਿਰ ਉਹ ਗਵਾਹੀ ਦਿੰਦੇ ਨੇ, ਕਹਿੰਦੇ ਛੱਡ ਦਿਓ, ਸਾਡਾ ਬੰਦਾ ਹੈ। ਇਸ ਲਈ ਗੁਰੂ ਦੀ ਜ਼ਰੂਰਤ ਹੈ। ਗਵਾਹੀ ਪੈਂਦੀ ਹੈ ਜਦੋਂ ਸਤਿਗੁਰ ਦੇਣ ਗਵਾਹੀਆਂ, ਸਤਿਗੁਰ ਦੇਣ ਗਵਾਹੀਆਂ, ਤੇ ਫਿਰ ਸਜ਼ਾ ਕਿਵੇਂ ਮਿਲ ਜਾਵੇ? ਸਤਿਗੁਰ ਦੇ ਜਿਹਨੂੰ ਸਤਿਗੁਰ ਦੇ ਵਡਿਆਈਆਂ, ਛੋਟਾ ਕੌਣ ਬਣਾਵੇ। ਸ਼ੌਕੀ ਸਤਿਗੁਰ ਤੋਂ ਬਲਿਹਾਰੇ, ਸ਼ੌਕੀ ਸਤਿਗੁਰ ਤੋਂ ਬਲਿਹਾਰੇ, ਸਤਿਗੁਰ ਮੇਰੇ ਕਾਜ ਸਵਾਰੇ, ਸਤਿਗੁਰ ਮੇਰੇ ਕਾਜ ਸਵਾਰੇ, ਸਤਿਗੁਰ ਮੇਰੇ ਕਾਜ ਸਵਾਰੇ। ਸ਼ੌਕੀ ਸਤਿਗੁਰ ਤੋਂ ਬਲਿਹਾਰੇ, ਸਤਿਗੁਰ ਮੇਰੇ ਕਾਜ ਸਵਾਰੇ। ਔਰ ਫਿਰ ਜਦੋਂ ਸਤਿਗੁਰ ਕਰ ਦੇਣ ਛਾਈਆਂ, ਜਦੋਂ ਸਤਿਗੁਰ ਛਾਂ ਕਰਦੇ ਆ ਅੰਮਾ ਜੀ, ਜਦੋਂ ਸਤਿਗੁਰ ਕਰ ਦੇਣ, ਜਦੋਂ ਸਤਿਗੁਰ ਕਰ ਦੇਣ ਛਾਈਆਂ। ਬੋਲੋ ਸਤਿਗੁਰੂ ਮਹਾਰਾਜ ਕੀ, ਆਪਣੇ ਆਪਣੇ ਗੁਰੂ ਮਹਾਰਾਜ ਕੀ। ਜਦੋਂ ਸਤਿਗੁਰ ਕਰ ਦੇਣ। ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਸਾਰਾ ਮਾਣ। Thank you, thank you. ਜਦੋਂ ਸਤਿਗੁਰ ਕਰ ਦੇਣ ਛਾਈਆਂ, ਛਾਈਆਂ, ਤੇ ਫਿਰ ਸੇਕ ਕਿਵੇਂ ਲੱਗ ਜਾਵੇ?
ਸਤਿਗੁਰ ਦੇ ਵਡਿਆਈਆਂ, ਮੁਝ ਛੋਟਾ ਕੌਣ ਬਣਾਵੇ। ਸਤਿਗੁਰ ਦੇ ਵਡਿਆਈਆਂ, ਮੁਝ ਛੋਟਾ ਕੌਣ ਬਣਾਵੇ।
ਜਿਨ ਸਤਿਗੁਰ ਦੇਣ ਵਡਿਆਈਆਂ,
ਛੋਟਾ ਕੌਣ ਬਣਾਵੇ।
ਜਿਨ ਸਤਿਗੁਰ ਦੇਣ ਵਡਿਆਈਆਂ,
ਮੁਝ ਛੋਟਾ ਕੌਣ ਬਣਾਵੇ।
ਜਿਨ ਸਤਿਗੁਰ ਦੇ ਨਾਲ ਲਾਈਆਂ, ਜਿਨ ਸਤਿਗੁਰ ਦੇ ਨਾਲ ਲਾਈਆਂ, ਜਿਨ ਸਤਿਗੁਰ ਦੇ ਵਡਿਆਈਆਂ। ਤਾੜੀ ਮਾਰੋ ਜੇ ਚੰਗਾ ਲੱਗਾ ਪਲੀਜ਼।